ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਲੋ ਜੀ, ਕਾਫੀ ਭੈਣਾਂ ਦਾ ਇੰਤਜ਼ਾਰ ਸੀਗਾ ਇਹ ਸੂਟਾਂ ਲਈ। ਇਹ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ। ਤੁਸੀਂ ਆਲ ਓਵਰ ਬਾਈ ਕਰਨਾ ਚਾਹੁੰਦੇ ਹੋ, ਆਲ ਓਵਰ ਕਰ ਸਕਦੇ ਹੋਗੇ, ਜਾਂ ਫਿਰ ਤੁਸੀਂ ਹਨਾ ਮੈਚਿੰਗ ਵਾਈਟ ਵੈਲਵਟ ਨਾਲ ਜਾਂ ਮਤਲਬ ਕਰੇਬ ਨਾਲ ਇਦਾਂ ਤੁਸੀਂ ਰੈਡੀ ਕਰ ਸਕਦੇ ਹੋਗੇ। ਤੇ ਇੱਕ ਸੂਟ ਮੈਂ ਤੁਹਾਨੂੰ ਰੈਡੀ ਕੀਤਾ ਵੀ ਦਿਖਾ ਦੂੰਗੀ ਲਾਸਟ ਦੇ ਵਿੱਚ ਵੀ ਕਿਸ ਤਰ੍ਹਾਂ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ। ਆਪਾਂ ਵਾਈਟ ਵੈਲਵਟ ਨਾਲ ਕੀਤਾ ਹੈਗਾ, ਉਸ ਤਰ੍ਹਾਂ ਤੁਸੀਂ ਰੈਡੀ ਕਰਵਾ ਸਕਦੇ ਹੋ। ਲੋ ਜੀ, ਤੁਸੀਂ ਦੇਖੋ ਸਟਾਕ ਫੁੱਲ ਆ ਚੁੱਕਿਆ ਹੈਗਾ ਆਪਣੇ ਕੋਲੇ, ਬਹੁਤ ਹੀ ਜ਼ਿਆਦਾ ਸੋਹਣਾ ਸਟਾਕ ਹੈਗਾ। ਲੋ ਜੀ, ਬਰਾਸ਼ੋ ਦੇ ਵਿੱਚ ਹੈਗਾ। ਇਹ ਵਾਲੇ ਜਿਹੜੇ ਸੂਟ ਨੇ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ ਅੱਜ ਕੱਲ। ਪਤਾ ਨਹੀਂ ਆਪਾਂ ਕਿੰਨੇ ਕੁ ਪਹਿਲਾਂ ਮਤਲਬ ਸੇਲ ਕਰ ਚੁੱਕੇ ਹਾਂਗੇ, ਰਿਪੀਟ ਆਰਡਰ ਵੀ ਨੇਗੇ। ਬਰਾਸ਼ੋ ਦੇ ਵਿੱਚ ਹੈਗਾ, ਤੁਸੀਂ ਚੈੱਕ ਕਰੋ ਡਿਜ਼ਾਈਨ, ਬਹੁਤ ਸਾਰੀਆਂ ਫੋਟੋ ਆਉਂਦੀਆਂ ਨੇਗੀਆਂ। ਆਪਾਂ ਪੇਮੈਂਟ ਤਾਂ ਨਹੀਂ ਕਰਵਾਈਆਂ ਸੀਗੀਆਂ ਕਿਉਂਕਿ ਆਪਣੇ ਕੋਲੇ ਸਟਾਕ ਮੈਨੂੰ ਆਏ ਸੀਗਾ ਵੀ ਆਪਣੇ ਘਰ ਤੱਕ ਹਨਾ ਪਹੁੰਚ ਜੇ ਸਟਾਕ ਤੇ ਫਿਰ ਆਪਾਂ ਵੀਡੀਓ ਅਪਲੋਡ ਕਰਾਂਗੇ, ਫਿਰ ਪੇਮੈਂਟਸ ਬਾਰੇ ਕਹਾਂਗੇ ਵੀ ਹੁਣ ਤੁਸੀਂ ਪੇਮੈਂਟ ਕਰ ਦਿਓ। ਹਾਂਜੀ, ਹੁਣ ਅਸੀਂ ਐਦਾਂ ਕਹਿ ਰਹੇ ਹਾਂ ਕਿ ਜਿਵੇਂ ਜਿਵੇਂ ਤੁਸੀਂ ਪੇਮੈਂਟ ਕਰੀ ਜਾਓਗੇ, ਉਦਾਂ ਉਦਾਂ ਹੀ ਸਟਾਕ ਉਸੇ ਉਸੇ ਭੈਣ ਨੂੰ ਆਪਾਂ ਨਾਲ ਦੀ ਨਾਲ ਪਾਰਸਲ ਪੈਕ ਕਰਕੇ ਭੇਜ ਦਿੱਤਾ ਜਾਊਗਾ। ਹੁਣ ਮੈਂ ਤੁਹਾਨੂੰ ਦਿਖਾਉਣੀ ਹੈਗੀ ਸਟਿਚ ਕੀਤਾ ਹੋਇਆ ਸੂਟ ਕਿਵੇਂ ਦਾ ਲੱਗਦਾ ਹੈ। ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋਗੇ ਸੂਟ ਇਸ ਤਰ੍ਹਾਂ ਰੈਡੀ ਕੀਤਾ ਹੈਗਾ ਸੂਟ ਆਪਾਂ, ਬਹੁਤ ਹੀ ਜ਼ਿਆਦਾ ਸੋਹਣਾ, ਤੇ ਆਪਾਂ ਵਾਈਟ ਵੈਲਵਟ ਨਾਲ ਕੀਤਾ ਹੈਗਾ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ, ਮਤਲਬ ਘੇਰੇ ਦੇ ਉੱਪਰ ਇਸ ਤਰ੍ਹਾਂ ਆਪਾਂ ਮਤਲਬ ਲੇਸ ਲਗਾਈ ਹੈਗੀ ਤੇ ਬਾਹਾਂ ਦੇ ਉੱਪਰ ਲਗਾਈ ਹੈਗੀ ਤੇ ਬਾਟਮ ਦੇ ਉੱਪਰ ਲਗਾਈ ਹੈਗੀ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ। ਤੇ ਨਾਲ ਆਪਾਂ ਰੱਖਿਆ ਜੀ ਦੁਪੱਟਾ ਵਾਈਟ ਕਲਰ ਦੇ ਵਿੱਚ, ਆਫ ਵਾਈਟ ਦੇ ਵਿੱਚ, ਤੇ ਉਹਨੂੰ ਆਪਾਂ ਲੇਸ ਤੇ ਵਿਦ ਆਪਾਂ ਫਿਨਿਸ਼ਿੰਗ ਪੱਟੀ, ਤੁਸੀਂ ਦੇਖ ਸਕਦੇ ਹੋਗੇ ਵਿੱਚ ਦੀ ਆਪਾਂ ਪੱਟੀ ਵੀ ਲਗਾਈ ਹੈਗੀ। ਇਸ ਤਰ੍ਹਾਂ ਤੁਸੀਂ ਇਹ ਵਾਲਾ ਡਿਜ਼ਾਈਨ ਜਿਹੜਾ ਰੈਡੀ ਕਰ ਸਕਦੇ ਹੋਗੇ। ਉਮੀਦ ਹੈ ਜੀ ਤੁਹਾਨੂੰ ਇਹ ਸੂਟ ਪਸੰਦ ਆਇਆ ਹੋਊਗਾ। ਜਲਦੀ ਜਲਦੀ ਆਰਡਰ ਕਰ ਦਿਓ, ਕੋਈ ਵੀ ਭੈਣ ਰਹਿ ਨਾ ਜਾਵੇ। ਤੇ ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਹੈਗਾ। ਤੇ ਅੱਜ ਤੁਸੀਂ ਮਤਲਬ ਪੇਮੈਂਟ ਕਰੋਗੇ, ਨਾਲ ਦੀ ਨਾਲ ਪਾਰਸਲ ਲਗਾ ਕੇ ਆਪਾਂ ਕੱਲ ਨੂੰ ਤੁਹਾਡਾ ਪਾਰਸਲ ਲਗਾ ਦਾਂਗੇ। ਉਮੀਦ ਹੈ ਤੁਹਾਨੂੰ ਸੂਟ ਪਸੰਦ ਆਇਆ ਹੋਊਗਾ ਜੋ ਆਪਾਂ ਅੱਜ ਵੀਡੀਓ ਦੇ ਵਿੱਚ ਸ਼ੇਅਰ ਕਰਿਆ ਗਿਆ। ਵੱਧ ਤੋਂ ਵੱਧ ਵੀਡੀਓ ਲਾਈਕ ਸ਼ੇਅਰ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।